ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਅੱਜ ਸ਼ਾਮ 5 ਵਜੇ ਜੋ ceasefire ਦੀ ਜੋ ਐਲਾਨ ਹੋਇਆ ਸੀ, ਉਸ ਦੀ ਉਲੰਘਣਾ ਮਹਿਜ਼ 3 ਘੰਟਿਆਂ ਦੇ ਵਿੱਚ ਹੋ ਗਈ। ਕੁਝ ਘੰਟੇ ਪਹਿਲਾਂ ਹੀ ਜਦੋਂ ਇਹ ceasefire ਦਾ ਐਲਾਨ ਹੋਇਆ ਸੀ, ਉਸ ਤੋਂ ਬਾਅਦ ਹੁਣੇ-ਹੁਣੇ ਤੁਹਾਡੇ ਤੱਕ ਇਹ ਖਬਰਾਂ ਪਹੁੰਚੀਆਂ ਕਿ ਭਾਰਤ ਦੇ ਕਈ ਇਲਾਕਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਛੱਡੇ ਗਏ ਡਰੋਨ ਪਹੁੰਚ ਗਏ ਨੇ, ਉਹਨਾਂ ਨੂੰ ਮਾਰ ਸੁੱਟਿਆ ਗਿਆ ਜਹਾਜ਼ਾਂ ਦੇ ਵੱਲੋਂ, ਭਾਰਤ ਦੇ ਜੋ ਏਅਰ ਡਿਫੈਂਸ ਸਿਸਟਮ ਹੈ ਉਸ ਦੇ ਵੱਲੋਂ। ਇਹ ਜੋ ਸਾਰੇ ਡਰੋਨ ਸੀ, ਉਹ ਰਾਜਸਥਾਨ ਤੋਂ ਲੈ ਕੇ ਪੰਜਾਬ ਤੱਕ ਦੇਖੇ ਗਏ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਜਿਵੇਂ ਫਿਰੋਜ਼ਪੁਰ ਹੋ ਗਿਆ, ਇਸ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ, ਇਹਨਾਂ ਇਲਾਕਿਆਂ ਦੇ ਵਿੱਚ ਡਰੋਨ ਦੇਖੇ ਗਏ। Amritsar ਦੇ ਵਿੱਚ ਇਸ ਦੀ ਗੱਲ ਹੋਈ ਕਿ ਡਰੋਨ ਦੇਖੇ ਗਏ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਡਰੋਨ ਦੇਖੇ ਗਏ, ਜਿਸ ਤੋਂ ਬਾਅਦ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਕਰੀਬ 9 ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਗੁਜਰਾਤ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਜੰਮੂ ਕਸ਼ਮੀਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ। ਬਹੁਤ ਸਾਰੀ ਥਾਵਾਂ ਤੇ ਇਸ ਸਮੇਂ ਬਲੈਕਆਊਟ ਹੈ। ਅਚਾਨਕ ਇਸੇ ਵਿਚਾਲੇ ਜਿਵੇਂ ਹੀ ਇਹ ਸਾਰੀ ਖਬਰ ਫੈਲੀ, ਉਸ ਤੋਂ ਬਾਅਦ ਇਹ ਖਬਰ ਆਉਂਦੀ ਹੈ ਕਿ ਜੋ ਬਲੈਕਆਊਟ ਨੇ ਕਈ ਥਾਵਾਂ ਤੋਂ ਉੱਠਣ ਲੱਗੇ ਨੇ, ਪਰ ਇਸੇ ਦੇ ਵਿਚਾਲੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਅਚਾਨਕ ਮੀਡੀਆ ਸਾਹਮਣੇ ਆਏ। ਦੇਰ ਰਾਤ, ਕਿਸੇ ਨੂੰ ਅੰਦਾਜ਼ਾ ਨਹੀਂ ਸੀ। ਵਿਕਰਮ ਮਿਸਰੀ ਨੇ ਪ੍ਰੈਸ ਬਰੀਫਿੰਗ ਦੇ ਵਿੱਚ ਇਹ ਕਿਹਾ ਕਿ ਸਾਡੇ ਤੱਕ ਖਬਰ ਪਹੁੰਚ ਚੁੱਕੀ ਹੈ ਕਿ ਪਾਕਿਸਤਾਨ ਵੱਲੋਂ ਜੋ ਜੰਗਬੰਦੀ ਹੈ ਉਸ ਦੀ ਉਲੰਘਣਾ ਕੀਤੀ ਗਈ, ਜੋ ਕਿ ਬੇਹੱਦ ਮੰਦਭਾਗੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਸਹਿਮਤੀ ਬਣ ਗਈ ਤਾਂ ਇਸ ਤਰ੍ਹਾਂ ਦੇ ਜੋ ਵਾਇਲੇਸ਼ਨ ਹੋਇਆ, ਇਹ ਵਾਇਲੇਸ਼ਨ ਬੇਹੱਦ ਮੰਦਭਾਗਾ ਹੈ, ਅਸੀਂ ਇਸ ਤੇ ਨਜ਼ਰ ਰੱਖੇ ਹੋਏ ਹਾਂ। ਵਿਕਰਮ ਮਿਸਰੀ ਨੇ ਇੱਕ ਹੋਰ ਅਹਿਮ ਗੱਲ ਕਹਿ ਦਿੱਤੀ। ਇਸ ਸਭ ਦੇ ਵਿਚਾਲੇ ਸਾਰਿਆਂ ਨੂੰ ਲੱਗਿਆ ਕਿ ਇਹ ਜੋ ਡਰੋਨ ਆਏ ਸੀ, ਡਰੋਨਾਂ ਦੇ ਹੁਣ ਜੋ ਆਵਾਜ਼ਾਂ ਆਈਆਂ, ਇਹ ਹੁਣ ਸ਼ਾਂਤ ਹੋ ਗਈਆਂ, ਸ਼ਾਇਦ ਇਸ ਤੋਂ ਬਾਅਦ ਕੁਝ ਨਹੀਂ ਹੋਏਗਾ। ਵਿਕਰਮ ਮਿਸਰੀ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਅਸੀਂ ਫੌਜ ਨੂੰ ਡਟੇ ਰਹਿਣ ਲਈ ਕਹਿ ਦਿੱਤਾ, ਫੌਜ ਨੂੰ ਕਿਹਾ ਕਿ ਹਰ ਸਥਿਤੀ ਤੇ ਨਜ਼ਰ ਰੱਖਣ, ਤੇ ਨਾਲ ਹੀ ਇਹ ਵੀ ਕਹਿ ਦਿੱਤਾ ਕਿ ਫੌਜ ਨੂੰ ਇਹ ਅਸੀਂ ਖੁੱਲਾ ਜੋ ਉਹਨਾਂ ਨੂੰ ਹੱਥ ਦਿੰਨੇ ਆ ਕਿ ਤੁਸੀਂ ਜੇਕਰ ਕੋਈ ਕਾਰਵਾਈ ਕਰਨ ਦੀ ਲੋੜ ਪਈ ਤਾਂ ਤੁਸੀਂ ਇਹ ਕਾਰਵਾਈ ਕਰ ਸਕਦੇ ਹੋ। ਮਤਲਬ ਕਿ ਜੋ ਕੁਝ ਹੋ ਰਿਹਾ ਹੈ, ਜਿਵੇਂ ਹੀ DonaldTrump ਨੇ ਇਹ ਸਾਰਾ ਕੁਝ ਕਿਹਾ ਕਿ ceasefire ਹੋ ਗਈ ਇਮੀਡੀਏਟ ਇਫੈਕਟ ਦੇ ਨਾਲ, ਦੋਹੇ ਮੁਲਕਾਂ ਨੇ ਗੱਲ ਮੰਨ ਲਈ ਹੈ, ਉਸ ਤੋਂ ਬਾਅਦ ਸਾਰਿਆਂ ਨੂੰ ਲੱਗਿਆ ਕਿ ਸਭ ਕੁਝ ਠੀਕ ਹੈ, ਪਰ 3 ਘੰਟੇ ਹੀ ਇਹ ceasefire ਚੱਲਿਆ। ਸ਼ਾਇਦ ਦੁਨੀਆ ਦਾ ਸਭ ਤੋਂ ਛੋਟਾ ceasefire ਹੋਏਗਾ। ਜਦੋਂ ਇਹ ceasefire ਖਤਮ ਹੋਇਆ, ਯਾਨੀ ਇਸ ਦੀ ਉਲੰਘਣਾ ਹੋਈ, ਤਾਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੁੜ ਕੇ ਉਹੀ ਕੱਲ ਵਾਲੀ ਰਾਤ ਦਾ ਜੋ ਨਜ਼ਾਰਾ ਸੀ ਉਹ ਮੁੜ ਕੇ ਦੁਹਰਾਇਆ ਗਿਆ। ਜੋ ਸਾਡਾ ਏਅਰ ਡਿਫੈਂਸ ਸਿਸਟਮ ਉਹ ਮੁੜ ਕੇ ਐਕਟਿਵ ਹੋਇਆ। ਉਸ ਤੋਂ ਬਾਅਦ ਇਹ ਅਚਾਨਕ ਖਬਰ ਆਈ ਕਿ ਵਿਦੇਸ਼ ਮੰਤਰਾਲਾ ਪ੍ਰੈਸ ਬਰੀਫਿੰਗ ਕਰੇਗਾ। ਵਿਕਰਮ ਮਿਸਰੀ ਜੋ ਕਿ ਫੋਰਨ ਸੈਕਟਰੀ ਨੇ, ਉਹਨਾਂ ਨੇ ਪ੍ਰੈਸ ਬਰੀਫਿੰਗ ਦੇ ਵਿੱਚ ਇਹ ਕਿਹਾ ਕਿ ਬੇਹੱਦ ਮੰਦਭਾਗੀ ਗੱਲ ਹੈ, ਮੌਜੂਦਾ ਹਾਲਾਤ ਤੇ ਭਾਰਤੀ ਵਿਦੇਸ਼ ਮੰਤਰਾਲਾ ਨੇ ਨਜ਼ਰ ਰੱਖੀ ਹੋਈ ਹੈ। ਜੋ ਸਾਡੀਆਂ ਫੌਜਾਂ ਨੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਤੁਹਾਨੂੰ ਸਾਰੇ ਅਧਿਕਾਰ ਨੇ, ਜੇਕਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰਨ ਦੀ ਲੋੜ ਪਈ ਤਾਂ ਤੁਸੀਂ ਤਿਆਰ ਰਹੋ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੇ ਜੋ ਜੰਗਬੰਦੀ ਦੀ ਉਲੰਘਣਾ ਕੀਤੀ ਹੈ, ਸਮਝੌਤਾ ਤੋੜਨ ਲਈ ਪਾਕਿਸਤਾਨ ਜ਼ਿੰਮੇਵਾਰ ਹੈ। ਇਹ ਪਾਕਿਸਤਾਨ ਨੇ ਜੋ ਉਲੰਘਣਾ ਕੀਤੀ ਹੈ, ਜੰਗਬੰਦੀ ਦੀ ਉਲੰਘਣਾ ਹੈ, ਫੌਜ ਪੂਰੇ ਹਾਲਾਤ ਤੇ ਨਜ਼ਰ ਰੱਖ ਰਹੀ ਹੈ, ਉਹਨਾਂ ਨੇ ਇਹ ਗੱਲ ਕਹੀ ਹੈ। ਯਾਨੀ ਕਿ ਫੌਜ ਨੂੰ ਕਿਹਾ ਗਿਆ ਕਿ ਪੂਰੀ, ਜੇਕਰ ਇਹ ਵੀ ਕਿਹਾ ਗਿਆ ਫੌਜ ਨੂੰ ਢੁਕਵੀਂ ਕਾਰਵਾਈ ਕਰਨ ਦੇ ਵੀ ਹੁਕਮ ਦੇ ਦਿੱਤੇ ਗਏ ਨੇ, ਕਿਉਂਕਿ ਹੁਣ ਇਸ ਸਮੇਂ 11:30 ਦੇ ਕਰੀਬ ਸਮਾਂ ਹੋਣ ਵਾਲਾ ਰਾਤ ਦਾ।
ਇਸ ਤੋਂ ਬਾਅਦ ਪੂਰੀ ਰਾਤ ਫੇਰ ਬਾਕੀ ਹੈ। ਤੁਸੀਂ ਇਸ ਗੱਲ ਨੂੰ ਤੋਂ ਨਿਸ਼ਚਿੰਤ ਹੋ ਕੇ ਨਹੀਂ ਸੌਣਾ ਹੈ ਕਿ ਪਾਕਿਸਤਾਨ ਵੱਲੋਂ ਤੇ ਭਾਰਤ ਵੱਲੋਂ ਜਦੋਂ ਇਹ ਐਲਾਨ ਕਰ ਦਿੱਤਾ ਗਿਆ ਕਿ ceasefire ਹੋ ਗਿਆ ਤਾਂ ਬੇਫਿਕਰ ਹੋ ਕੇ ਸੌਣ ਦੀ ਕੋਈ ਲੋੜ ਨਹੀਂ ਹੈ। ਇਹ ਪਾਕਿਸਤਾਨ ਇਸ ਤੋਂ ਮੁੜ ਕੇ ਧੋਖਾ ਹੋ ਸਕਦਾ, ਜੋ ਹੁਣ ਹੋਇਆ ਵੀ 3 ਘੰਟਿਆਂ ਬਾਅਦ ਇਹ ਧੋਖਾ ਹੋਇਆ ਤੇ ਪ੍ਰੈਸ ਬਰੀਫਿੰਗ ਵੀ ਕਰਨੀ ਪੈ ਗਈ। ਪ੍ਰੈਸ ਬਰੀਫਿੰਗ ਦੇ ਵਿੱਚ ਵਿਕਰਮ ਮਿਸਰੀ ਨੇ ਕੀ ਕਿਹਾ, ਤੁਹਾਨੂੰ ਪਹਿਲਾਂ ਉਹ ਸੁਣਾਉਂਦਾ, ਫਿਰ ਅੱਗੇ ਚੱਲਦੇ ਹਾਂ।
कुछ दिन से चल रही सैन्य कार्रवाई को रोकने का समझौता आज शाम को हुआ था। पिछले कुछ घंटों से इस समझौते का पाकिस्तान की ओर से घोर उल्लंघन हो रहा है। भारतीय सेना जवाबी कार्रवाई कर रही है और इस सीमा अतिक्रमण से निपट रही है। ये अतिक्रमण अत्यंत ही निंदनीय है और पाकिस्तान इनके लिए जिम्मेदार है। हमारा मानना है कि पाकिस्तान इस स्थिति को ठीक से समझे और इस अतिक्रमण को रोकने के लिए तुरंत उचित कार्रवाई करे। सेना ने इस स्थिति पर कड़ी नज़र रखी हुई है और उसे किसी भी अतिक्रमण से निपटने के लिए ठोस और सख्त कदम उठाने के लिए आदेश दे दिए गए हैं। Good evening. For the last few hours, there have been repeated violations of the understanding arrived at earlier this evening between the Directors General of Military Operations of India and Pakistan. This is a breach of the understanding arrived at earlier today. The armed forces are giving an adequate and appropriate response to these violations, and we take very, very serious notice of these violations. We call upon Pakistan to take appropriate steps to address these violations and deal with the situation with seriousness and responsibility. The armed forces are maintaining a strong vigil on the situation. They have been given instructions to deal strongly with any instances of a repetition of the violations of the borders along the international border as well as the line of control.
ਜੀ ਹਾਂ, ਤਾਂ ਫੌਜ ਨੂੰ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਇਹ ਕਿਹਾ ਗਿਆ ਕਿ ਜੇਕਰ ਫੌਜ ਨੂੰ ਲੱਗੇ ਕਿ ਕੋਈ ਢੁਕਵਾਂ ਜਵਾਬ ਦੇਣਾ, ਜੇ ਰਾਤ ਭਰ ਕੋਈ ਅਜਿਹੀ ਮੁੜ ਕੇ ਕੋਈ ਵਾਇਲੇਸ਼ਨ ਕੀਤੀ ਜਾਂਦੀ ਹੈ ਤਾਂ ਤੁਸੀਂ ਮੁੜ ਕੇ ਢੁਕਵਾਂ ਜਵਾਬ ਦੇ ਸਕਦੇ ਹੋ। ਤਾਂ ਇਹ ਬੇਹੱਦ ਅਹਿਮ ਖਬਰ ਹੈ। ਇਸ ਖਬਰ ਦੇ ਨਾਲ ਤੁਸੀਂ ਆਪਣਾ ਜੋ ਇਹ ਪੂਰੀ ਰਾਤ ਹੈ ਇਸ ਨੂੰ ਗੁਜ਼ਾਰਨਾ ਹੈ ਕਿ ਧੋਖਾ ਕਿਸੇ ਵੇਲੇ ਵੀ ਹੋ ਸਕਦਾ ਹੈ। ਇਸ ਕਰਕੇ ਚਿੰਤਾ ਮੁਕਤ ਹੋ ਕੇ ਸੌਣ ਦੀ ਲੋੜ ਨਹੀਂ ਹੈ। ਹੁਣ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ। ਹਾਲਾਂਕਿ ਇਹ ਗੱਲ ਠੀਕ ਹੈ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬਿਜਲੀ ਬਹਾਲ ਕਰ ਦਿੱਤੀ ਗਈ ਹੈ, ਪੰਜਾਬ ਦੇ ਸ਼ਹਿਰਾਂ ਦੇ ਵਿੱਚ ਉੱਥੇ ਬਲੈਕਆਊਟ ਹਟਾ ਦਿੱਤਾ ਗਿਆ ਹੈ, ਪਰ ਜਦੋਂ ਇਹ ਬਲੈਕਆਊਟ ਲਗਾਇਆ ਗਿਆ ਤੇ ਅਚਾਨਕ ਹੋਈ ਕਾਰਵਾਈ ਤੋਂ ਬਾਅਦ ਹੀ ਲਗਾਇਆ ਗਿਆ। ਇੱਕ ਹੋਰ ਅਹਿਮ ਖਬਰ ਆ ਰਹੀ ਹੈ, ਜੋ ਦਿੱਲੀ ਦੇ ਵਿੱਚ ਜੋ ਗ੍ਰਹਿ ਸਕੱਤਰ ਨੇ, ਉਹਨਾਂ ਨੇ ਬਾਕੀ ਸੂਬਿਆਂ ਦੇ ਗ੍ਰਹਿ ਸਕੱਤਰਾਂ ਨਾਲ ਵੀਡੀਓ ਕਾਨਫਰੈਂਸਿੰਗ ਤੇ ਗੱਲ ਕੀਤੀ ਹੈ। ਉਹਨਾਂ ਸੂਬਿਆਂ ਦੇ ਨਾਲ ਜਿਹੜੇ ਸੂਬੇ ਪਾਕਿਸਤਾਨ ਦੇ ਲੱਗਦੇ ਨੇ, ਚਾਹੇ ਉਹ ਗੁਜਰਾਤ ਹੈ, ਪੰਜਾਬ ਹੈ, ਉਸ ਤੋਂ ਇਲਾਵਾ ਰਾਜਸਥਾਨ ਹੈ, ਇਹਨਾਂ ਸੂਬਿਆਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸਿਵਲ ਡਿਫੈਂਸ ਹੈ, ਸਿਵਲ ਡਿਫੈਂਸ ਦਾ ਮਤਲਬ ਕਿ ਜੋ ਲੋਕਾਂ ਦੇ ਸੁਰੱਖਿਆ ਦੇ ਲਈ ਸਾਰੇ ਤੰਤਰ ਬਣਾਇਆ ਗਿਆ, ਉਸ ਨੂੰ ਐਕਟਿਵ ਰਹਿਣ ਲਈ ਰੱਖਿਆ ਜਾਵੇ, ਉਸ ਨੂੰ ਐਕਟਿਵ ਮੋਡ ਤੇ ਰੱਖਿਆ ਜਾਵੇ। ਮਤਲਬ ਕਿ ਭਾਰਤ ਸਰਕਾਰ ਇੱਕ ਇੱਕ ਕਦਮ ਬੜੇ ਹੀ ਸੋਚ ਸਮਝ ਕੇ ਅੱਗੇ ਵਧਾ ਰਹੀ, ਕਿਉਂਕਿ ਜਦੋਂ ਹੀ ਇਹ ceasefire ਦੀ ਉਲੰਘਣਾ ਹੋਈ, ਉਸ ਤੋਂ ਬਾਅਦ ਸਾਰਾ ਤੰਤਰ ਭਾਰਤ ਦਾ ਮੁੜ ਕੇ ਐਕਟਿਵ ਹੋ ਗਿਆ, ਚਾਹੇ ਏਅਰ ਡਿਫੈਂਸ ਸਿਸਟਮ ਹੋਵੇ, ਚਾਹੇ ਵਿਦੇਸ਼ ਮੰਤਰਾਲੇ ਵੱਲੋਂ ਕੀਤੀ ਗਈ ਪ੍ਰੈਸ ਬਰੀਫਿੰਗ ਹੋਵੇ ਜਾਂ ਗ੍ਰਹਿ ਸਕੱਤਰਾਂ, ਸੂਬੇ ਦੇ ਗ੍ਰਹਿ ਸਕੱਤਰਾਂ ਦੇ ਨਾਲ ਗੱਲਬਾਤ ਕਰਨੀ ਹੋਵੇ ਕਿ ਆਪਣਾ ਜੋ ਡਿਫੈਂਸ ਸਿਸਟਮ ਹੈ ਉਸ ਨੂੰ ਐਕਟਿਵ ਰੱਖੋ। ਤੇ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਵਿਦੇਸ਼ ਮੰਤਰਾਲੇ ਦੇ ਸਕੱਤਰ ਨੇ ਜਦੋਂ ਇਹ ਗੱਲ ਕਹੀ ਹੈ ਕਿ ਅਸੀਂ ਫੌਜ ਨੂੰ ਇਹ ਹੁਕਮ ਦਿੱਤੇ ਨੇ ਕਿ ਢੁਕਵੇਂ ਜਵਾਬ ਦੇ ਲਈ ਤੁਸੀਂ ਤਿਆਰ ਰਹਿਣਾ ਹੈ, ਮਤਲਬ ਇਹ ਹੈ ਕਿ ਪਾਕਿਸਤਾਨ ਵੱਲੋਂ ਕੀਤੀ ਗਈ ਇਸ ਉਲੰਘਣਾ ਅਤੇ ਇਸ ਧੋਖੇ ਨੂੰ ਲੈ ਕੇ ਭਾਰਤ ਦਾ ਜੋ ਪੂਰਾ ਡਿਫੈਂਸ ਸਿਸਟਮ ਹੈ, ਭਾਰਤ ਦੀ ਜੋ ਸਰਕਾਰ ਹੈ, ਉਹ ਐਕਟਿਵ ਮੋਡ ਤੇ ਹੈ। ਹੁਣ ਅਹਿਮ ਗੱਲ ਇਹ ਹੈ ਕਿ ਤੁਸੀਂ ਅੱਜ ਦੀ ਰਾਤ ਵੀ ਨਿਸ਼ਚਿੰਤ ਹੋ ਕੇ ਨਹੀਂ ਸੋਣਾ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਜੋ ਵੀ ਅੱਗੇ ਦੀ ਅਪਡੇਟ ਹੋਏਗੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ।
कुछ दिन से चल रही सैन्य कार्रवाई को रोकने का समझौता आज शाम को हुआ था। पिछले